Ole Tony Ho Ole Sona Ho Ole Sona Ho ਅੱਜ ਪਿੰਡ ਦੀ ਜ਼ਿੰਮੇਵਾਰੀ ਸੌਂਪੀ ਗਈ ਔਰ ਸਰਬਸੰਮਤੀ ਨਾਲ ਪੰਚਾਇਤ ਬਣਾਈ ਗਈ ਕੀ ਕਹਣਾ ਚਾਹਉ ਦੱਸ 2024 ਦੀ ਸਰਬਸੰਮਤੀ ਨਾਲ ਪਿੰਡ ਦੀ ਸਾਧ ਸੰਗਤ ਨੇ ਮੈਨੂੰ ਸਰਪੰਚ ਚੁਣਿਆ ਹੈ ਮੈਂ ਆਪਣੀਆਂ ਡਿਊਟੀਆਂ ਜਿਹੜੀਆਂ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦਾ ਹਾਂ ਜਿਸ ਤਰ੍ਹਾਂ ਸਾਡੀ ਅਰਦਾਸ ਕਰਕੇ ਪੂਰੀ ਪੰਚਾਇਤ ਚੁਣੀ ਗਈ ਹੈ ਪਿੰਡ ਬਰਿਆਰ ਜ਼ਿਲ੍ਹਾ ਤਹਿਸੀਲ ਪੁਲਾਤ ਜ਼ਿਲ੍ਹਾ ਕਪੂਰਥਲਾ ਅੱਜ ਸਾਡੇ ਪਿੰਡ ਦੇ ਵਿੱਚ 26 ਸਤੰਬਰ 2024 ਨੂੰ ਸਰਵਸੰਮਤੀ ਨਾਲ ਪੰਚਾਇਤ ਚੁਣੀ ਗਈ ਹੈ ਜਿਸ ਵਿੱਚ ਮੈਨੂੰ ਮੁੱਖ ਸਰਪੰਚ ਸਰਦਾਰ ਸਤਪਾਲ ਸਿੰਘ ਸਰਪੰਚ ਚੁਣਿਆ ਗਿਆ ਹੈ ਬਾਕੀ 7 ਮੈਂਬਰ ਚੁਣੇ ਗਏ ਹਨ ਜਿਦੇ ਵਿੱਚ ਦੋ ਲੇਡੀਆਂ ਹੈ ਪੰਜ ਜੈਂਟ ਨੇ ਅਸੀਂ ਕੋਰਤਦਵਾਰਾ ਸਾਹਿਬ ਔਰ ਸਾਰਿਆਂ ਨੇ ਅਰਦਾਸ ਕਰਕੇ ਸਰਪੰਚੀ ਲਈ ਹੈ ਔਰ ਇਸੇ ਅਰਦਾਸ ਕਰਕੇ ਹੀ ਅਸੀਂ ਸਾਰਾ ਕੰਮ ਕਰਾਂਗੇ ਕਿਸ ਤਰ੍ਹਾਂ ਮਨਚ ਖਿਆਲ ਹੈ ਕਿ ਪਿੰਡ ਦੀ ਸਰਵਸੰਮਤੀ ਕੀਤੀ ਜਾਵੇ ਤਾਂ ਕਹਿੰਦੇ ਸਾਰੀ ਪਿੰਡ ਦੀ ਸਾਧ ਸੰਗਤ ਨੇ ਮਿਲ ਕੇ ਸਰਵਸੰਮਤੀ ਕੀਤੀ ਹੈ ਕਿਹੋ ਜੀ ਸੋਚ ਬਣਾਉਂਗਾ ਮਤੋਂ ਦੇ ਸਰਪੰਚ ਜੁੰਮੇਵਰੀ ਮੈਂ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗਾ ਸਾਰੇ ਮੇਰੇ ਪੰਚ ਸਾਰੀ ਪਿੰਡ ਦੀ ਸੰਗਤ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗਾ ਕੋਈ ਵੀ ਕਾਰਜ ਕਰਨਾ ਪਹਿਲਾਂ ਮਤਾ ਪਾਸ ਕੀਤਾ ਜਾਏਗਾ ਉਹਦੇ ਬਾਅਦ ਕਾਰਜ ਕੀਤਾ ਜਾਏਗਾ ਕਿਉਂਕਿ ਪਿੰਡ ਦੀ ਨੁਹਾੜ ਦੇਖੀਏ ਤੇ ਪਿੰਡ ਦੀ ਨੁਹਾੜ ਤਾਂ ਪਹਿਲਾਂ ਹੀ ਬੜੀ ਵਧੀਆ ਹੁੰਦੀ ਆ ਨੌਜਵਾਨ ਸਾਡੇ ਪਿੰਡ ਦੀ ਜੋ ਨੌਜਵਾਨ ਸਭ ਤੋਂ ਵਧੀਆ ਵਧੀਆ ਕੰਮ ਕਰਦੇ ਨੇ ਅਸੀਂ ਸਾਰੇ ਮਿਲ ਕੇ ਕੰਮ ਕਰਾਂਗੇ ਕੀ ਮੈਸੇਜ ਦੇਣਾ ਚਾਹੁੰਦੇ ਆ ਹੋਰ ਨਾਲ ਪਿੰਡਾਂ ਦੇ ਸਰਪੰਚਾਂ ਨੂੰ ਕਿਉਂਕਿ ਸਾਰੇ ਪਿੰਡਾਂ ਦੇ ਵਿੱਚ ਸਰਬਸੰਮਤੀ ਹੋਣੀ ਚਾਹੀਦੀ ਜਿਹਦੇ ਵਿੱਚ ਸਾਨੂੰ ਗਵਰਨਮੈਂਟ ਵੱਲੋਂ ਵੀ ਬਹੁਤ ਫਾਇਦਾ ਹੈ ਇੱਕ ਤੇ 5 ਲੱਖ ਰੁਪਇਆ ਦਿੰਦੇ ਨੇ ਕੰਮ ਕਰਨ ਵਾਸਤੇ ਦੂਸਰਾ ਸਟੇਡੀਅਮ ਉਹਦੇ ਬਾਅਦ ਚ ਗਰਾਊਂਡ ਉਹਦੇ ਬਾਅਦ ਦੇ ਵਿੱਚ ਬੱਸ ਸਟੈਂਡ ਪਿੰਡ ਦੇ ਵਿੱਚ ਲੜਾਈ ਝਗੜੇ ਨਹੀਂ ਹੁੰਦੇ ਸਰਬਸੰਮਤੀ ਨਾਲ ਜਿਸ ਪਿੰਡ ਦੇ ਵਿੱਚ ਪੰਚਾਇਤ ਬਣਦੀ ਹੈ ਉਹਨੂੰ ਜਿਆਦਾ ਜਿਆਦਾ ਬਣਾਣੀ ਚਾਹੀਦੀ ਹੈ ਜੇਕਰ ਮੰਨ ਕੇ ਸਰਕਾਰ ਦੀ ਜਿਹੜੀ ਗੱਲ ਕਹੀ ਉਹ ਦਾ ਅਸਰ ਹੋ ਗਿਆ 5 ਲੱਖ ਤੇ ਨਾਲ ਜਿਹੜਾ ਉਹਨਾਂ ਨੇ ਕੀਤਾ ਲਾ ਹਾਂਜੀ ਅਸਰ ਹੋ ਗਿਆ ਜੀ ਰੁਪਿੰਡ ਦੀ ਪੰਚਾਇਤ ਦੇ ਵਿੱਚ ਮਹਿਲਾਵਾਂ ਦਾ ਬੜਾ ਇੱਕ ਜੋਰ ਹੁੰਦਾ ਹੈ ਨਗਰਾਂਵਾਂ ਦੇ ਵਿਕਾਸ ਨੂੰ ਲੈ ਕੇ ਕੀ ਚਾਹਿਆ ਜਾਓ ਅਸੀਂ ਮਹਿਲਾਵਾਂ ਨੂੰ ਨਾਲ ਲੈ ਕੇ ਤੁਰਾਂਗੇ ਜੋ ਵੀ ਕਾਰਜ ਹੋਣਗੇ ਸਾਡੇ ਅਸੀਂ ਗਾਂ ਵਧੂ ਅਸੀਂ ਇਹ ਹੁਣ ਉਹ ਪੁਰਾਣੀ ਸੋਚ ਨਹੀਂ ਹੈਗੀ ਕਿ ਜੇ ਮੈਂ ਮਹਿਲਾ ਬਣੀ ਹੈਗੀ ਆ ਪੰਚ ਤੇ ਮੈਂ ਆਪਣੇ ਹਸਬੰਦ ਨੂੰ ਭੇਜਾਂਗੀ ਜਾਂ ਮੈਂ ਆਪਣੇ ਪੁੱਤਰ ਨੂੰ ਭੇਜ ਜਿੱਥੇ ਸਰਪੰਚ ਦੇ ਨਾਲ ਜਾਣਾ ਚਾਹਾਂਗੇ ਮੈਂ ਉਹਦੇ ਨਾਲ ਜਾਵਾਂਗੀ ਕਿਸੇ ਸਰਕਾਰੀ ਵੀ ਜਾਣਾ ਹੋਵੇ ਅਸੀਂ ਪਹਿਲਾਂ ਪਹਿਲਾਂ ਤੋਂ ਹੀ ਅਸੀਂ ਇਹ ਕੰਮ ਕਰਦੇ ਆਏ ਹਾਂ ਤੇ ਹੁਣ ਵੀ ਅਸੀਂ ਜੋਗਤਾਂ ਦੇ ਵਿੱਚ ਕਰਾਂਗੇ ਅੱਗੇ ਵੀ ਸਪੈਕਟੋਰ ਮੈਂਬਰ ਪੰਚਾਇਤ ਕਿਸ ਤਰ੍ਹਾਂ ਲੱਗ ਰਿਹਾ ਔਰ ਟੀਮ ਮਾਹੌਲ ਆ ਪਿੰਡ ਦੇ ਵਿੱਚ ਸਾਡੇ ਪਿੰਡ ਦੇ ਵਿੱਚ ਐਤਕੀ ਬਹੁਤ ਵਧੀਆ ਮਾਹੌਲ ਹੈ ਸ਼ਾਂਤੀ ਮਾਹੌਲ ਹੈ ਇਸ ਤਰ੍ਹਾਂ ਹੀ ਮਾਹੌਲ ਪਿੰਡ ਦੇ ਵਿੱਚ ਹੋਣੇ ਚਾਹੀਦੇ ਆ ਜੇ ਤਰ ਅਸੀਂ ਝੂਣਾ ਲੜਦੇ ਆ ਕਿਸੇ ਇੱਕ ਦੂਜੇ ਨਾਲ ਸਾਡੀਆਂ 100 ਹੁੰਦੀਆਂ ਪਿੰਡਾਂ ਦੇ ਵਿੱਚ ਗਿਲੇ ਸ਼ਿਕਵੇ ਹੁੰਦੇ ਇਸ ਕਰਕੇ ਸਾਡੇ ਸਾਰੇ ਗਿਲੇ ਸ਼ਿਕਵੇ ਜਿਹੜੇ ਉਹ ਖਤਮ ਹੋ ਗਏ ਆ ਤਾਂ ਅਸੀਂ ਇੱਕ ਵਧੀਆ ਪੰਚਾਇਤ ਮੈਂਬਰ ਉਹਨਾਂ ਦੇ ਤੇ ਸਾਡੇ ਦੋਨਾਂ ਪਾਰਟੀਆਂ ਦੇ ਸਹਿਯੋਗ ਦੇ ਨਾਲ ਇਹ ਸਾਡੀ ਸਮਤੀ ਦੇ ਨਾਲ ਜਿਹੜੀ ਸਾਡੀ ਇਹ ਸਰਪੰਚੀ ਤੇ ਮੈਂਬਰੀ ਚੁਣੀ ਗਈ ਹੈ ਹਾਂ ਜਿ ਮਹਿਲਾਵਾਂ ਨੂੰ ਜੇਕਰ ਗੱਲ ਕੀਤੀ ਜਾਵੇ ਤੇ ਬਰਾਬਰ ਦਾ ਰੁਤਬਾ ਦਿੱਤਾ ਗਿਆ ਕਿ ਬੰਦੇ ਹਰ ਜਿੱਥੇ ਕੰਮ ਕਰਦੇ ਮਹਿਲਾਵਾਂ ਦਾ ਸਾਥਾ ਦਿੱਤਾ हां जी ਅਸੀਂ ਇਸ ਗੱਲ ਨਾਲ ਬਿਲਕੁਲ ਸਹਿਮਤ ਹੈਗੇ ਆਂ ਜਿੱਤੇ ਕਿਤੇ ਮਹਿਲਾਵਾਂ ਦੀ ਲੋੜ ਹੋਏਗੀ ਸਾਡੀ ਸਰਪੰਚੀ ਦੇ ਵਿੱਚ ਮੈਂਬਰੀ ਦੇ ਵਿੱਚ ਜਿੱਥੇ ਵੀ ਸਾਨੂੰ ਕਹਿਣਗੇ ਸਰਪੰਚ ਦੇ ਨਾਲ ਮਹਿਲਾਮਾਂ ਸੀ ਨਾਲ ਜਰੂਰ ਸਹਿਯੋਗ ਦੇਵਾਂਗੇ ਤੇ ਨਾਲ ਚਾਵਾਂਗੇ। ਹੋਰ ਇੱਕ ਮੈਂਬਰ ਹੋ ਜਾਵੇ। ਇੱਧਰ ਹੋ ਜਾਵੇ ਇੱਧਰ। ਹਾਂ ਜੀ ਅੰਤ ਜੀ ਕੀ ਕਹਿਣਾ ਚਾਹੋਗੇ ਕਿ ਤੋਂ ਪੰਚਾਇਤ ਕੀ ਕੀ ਇਹ ਪੱਤ ਦੇ ਵਿੱਚ ਕੀ ਕਹਿਣਾ ਚਾਹੋਗੇ ਕੀ ਸੁਧਾਰ ਹੈ ਪਿੰਡ ਦੇ ਪਾਸੇ ਕਿ ਜਦੋਂ ਫਰਨਾ ਦੇ ਵਿੱਚ ਦੇਖੋ ਜੀ ਜਉਤਾ ਦੇਸ਼ ਯਾਦ ਹੋਇਆ ਹੈ। ਸਾਡੇ ਪਿੰਡ ਦੇ ਨੌਜਵਾਨਾਂ ਦਾ ਹੋਰ ਜ਼ਿਲ੍ਹਾ ਵੀ ਸਾਡੇ ਬਜ਼ੁਰਗ ਨੇ ਲੰਬੇ ਦੂਰਦਰਸ਼ੀ ਸੋਚ ਨੇ ਇਹ ਰਸਤਾ ਬਣਾਇਆ ਜਿਹੜਾ ਅਸੀਂ ਪੰਚਾਇਤ ਜਿਹੜੀ ਸਰਬਸੰਮਤੀ ਨਾਲ ਚੁਣੀ ਗਈ ਹੈ ਇਹੋ ਹੀ ਹੈ ਕਿ ਸਾਡਾ ਜਿਹੜਾ ਸੁਪਨਾ ਪਿੰਡ ਦੇ ਨੌਜਵਾਨਾਂ ਦਾ ਤੇ ਜਿਹੜੇ ਅਸੀਂ ਬਜ਼ੁਰਗ ਆਹੀ ਵੀ ਇਹਨਾਂ ਦੇ ਸੋਚ ਦੇ ਪਹਿਲਾਂ ਦੇ ਤਾਂ ਇਹਨਾਂ ਦੀ ਜਿਹੜੀ ਸੋਚ ਹੈ ਕਿ ਜਿਹੜੀ ਆਗਾਮਤ ਹੋਵੇ ਸਾਡੇ ਪਿੰਡ ਦਾ ਬਹੁਤ ਪਹਿਲਾਂ ਵਿਕਾਸ ਹੋ ਚੁੱਕਾ ਹੈ ਅਸੀਂ ਇਹਦੇ ਵਿੱਚ ਹੋਰ ਨਖਾਰ ਲਿਆਉਣ ਦੀ ਕੋਸ਼ਿਸ਼ ਕਰਾਂਗੇ ਹੋਰ ਪੂਰੇ ਪਿੰਡ ਦਾ ਸਹਿਯੋਗ ਨਾਲ ਲੈ ਕੇ ਅੱਜ ਪਿੰਡ ਦੇ ਲੋਕਾਂ 'ਚ ਕਿਹੋ ਜਿਹੀ ਖੁਸ਼ੀ ਪੈਦਾ ਦੇਖਣ ਨੂੰ ਮਿਲਦੀ ਹੈ ਕਿ ਜਿਹੜਾ ਇੱਕ ਨਵਾਂ ਅੱਜ ਕੱਲ ਆਲਾ ਤੇ ਅੱਜ ਸਰਪੰਚ ਦੇ ਦੇਖੋ ਜੀ ਸਾਡੇ ਪਿੰਡ ਦੇ ਵਿੱਚ ਕੁੱਲ ਮਿਲਾ ਕੇ 70% ਲੋਕ ਜਿਹੜੇ ਬਹੁਤ ਜ਼ਿਆਦਾ ਖੁਸ਼ ਨੇ ਕੀ ਮੰਨ ਲਓ ਕਿ ਜਿਹੜੀ ਸਾਡੇ ਪਿੰਡ ਜਿਹੜੀ ਰੰਜਿਸ਼ਾਂ ਬਾਜ਼ੀਆਂ ਹੁੰਦੀਆਂ ਹੀ ਪਿੰਡਾਂ 'ਚ ਇੱਕ ਦੂਜੇ ਨਾਲ ਵੈਰ-ਵੋਧ ਦੀ ਭਾਵਨਾ ਹੁੰਦੀ ਐ ਸੀ ਉਹ ਖਤਮ ਹੋਣ ਜਾ ਰਹੀਆਂ ਹਨ ਤੇ ਜੇ ਇਵੇਂ ਹੀ ਸਾਡੇ ਪਿੰਡ ਦਾ ਜਿਹੜਾ ਕੰਮ ਬਦੂ ਸੋਚ ਚੱਲਦੀ ਰਹੀ ਤੇ ਇੱਕ ਦਿਨ ਨਹੀਂ ਸਾਡੇ ਪਿੰਡ ਇੱਕ ਬਹੁਤ ਵਧੀਆ ਮੰਜ਼ਲਣ ਤਿਆਰ ਕਰੇਗਾ ਕਿ ਕਿਸੇ ਦੇ ਵਿੱਚ ਜਿਹੜੀ ਵੈਰਵੋਦ ਦੀ ਭਾਵਨਾ ਪੈਦਾ ਹੀ ਨਹੀਂ ਹੋਏ ਅੱਜ ਅੱਜ ਪਿੰਡ ਦੀ ਪੰਚਾਇਤ ਚੁਣੀ ਗਈ ਔਰ ਕਿਵੇਂ ਦੇਖਦੇ ਹੋ ਪਿੰਡ ਦਾ ਮਾਹੌਲ ਸਹਲਾਵਾਂ ਨੂੰ ਬਰਾਬਰ ਦਾ ਦਰਜਾ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਭ ਤੋਂ ਪਹਿਲਾਂ ਤੇ ਪੂਰੇ ਨਗਰ ਦਾ ਤੇ ਗੁਰਦੁਆਰ ਕਮੇਟੀ ਤੇ ਮੇਰੀ ਪੁਰਾਣੀ ਪੰਚਾਇਤ ਦਾ ਤੋਂ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਜਿਵੇਂ ਮਿਲ ਕੇ ਆਪਾਂ ਸਰਦਾਰ ਸਤਪਾਲ ਸਿੰਘ ਸਰਪੰਚ ਚੁਣਿਆ ਨੰਬਰਦਾਰ ਸਾਹਿਬ ਵੀ ਨੇ ਨਾਲ ਸਾਡੇ ਜਸਵਿੰਦਰ ਸਿੰਘ ਜੀ ਪਟਵਾਲੀਆ ਸਾਹਿਬ ਮਹਿੰਦਰ ਸਿੰਘ ਲਾਡੀ ਦੇ ਪਰਿਵਾਰ ਚੋਂ ਸਾਰੇ ਸਾਡੇ ਮਿਲ ਕੇ ਸੱਤ ਮੈਂਬਰ ਅਸੀਂ ਚੁਣੇ ਨੇ ਤੇ ਪਿੰਡ ਦੀ ਸਹਿਮਤੀ ਦੇ ਨਾਲ ਗੁਰੂ ਘਰ ਦੀ ਕਮੇਟੀ ਦੇ ਨਾਲ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜੀ ਜੇਣਾ ਚਾਹੋਗੇ ਕਿ ਪਿੰਡ ਦੀ ਨਹਾਰ ਤੇ ਪਹਿਲਾਂ ਹੀ ਬਹੁਤ ਸੋਹਣੀ ਆ ਤੇ ਉਹ ਨਵੀਂ ਪੰਚਾਇਤ ਚੁਣੀ ਕਿ ਸਭ ਤੋਂ ਵੱਡੀ ਗੱਲ ਕਮਾਨਾ ਨਹੀਂ ਕਰ ਮੈਂ ਪਿੰਡ ਦੀ ਜਿਹੜੀ ਨਹਾਰ ਹੈ ਸਾਡੀ ਤੁਹਾਡਾ ਮੈਂ ਐਨ ਆਰ ਆਈ ਪੀ ਵੀਰਾਂ ਦਾ ਬਹੁਤ ਧੰਨਵਾਦ ਕਰਾਂਗਾ ਜੋ ਵੀ ਉਹਨਾਂ ਨੇ ਵੱਧ ਤੋਂ ਵੱਧ ਪਿੰਡ ਦੀ ਜਿਹੜੀ ਖੁਸ਼ਹਾਲੀ ਵਾਸਤੇ ਕੰਮ ਕੀਤਾ ਹੈ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜਾ ਮਾਨ ਸਰਕਾਰ ਨੇ ਫੈਸਲਾ ਦਿੱਤਾ ਹੈ ਕਿ ਸ਼ਰਮ ਸੰਭ ਉਹ ਸਾਡੇ ਪਿੰਡ ਪਹਿਲਾ ਆਪਣਾ ਪਿੰਡ ਬਰਿਆਰ ਜ਼ਿਲ੍ਹਾ ਕਪੂਰਥਲਾ ਤਹਿਸੀਲ ਭਲੱਤ ਦੇ ਜੋ ਜਿਹੜੀ ਮਾਨ ਸਰਕਾਰ ਦਾ ਬੇਨਤੀ ਹੁਕਮ ਕੀਤਾ ਉਹਨਾਂ ਨੇ ਉਹ ਸਾਨੂੰ ਜਿਹੜਾ ਪਿੰਡ ਨੂੰ ਸਹਿਮਤੀ ਕਰਨ ਵਾਸਤੇ ਉਹ ਜਿਹੜਾ ਕਬੂਲ ਕੀਤਾ ਹੈ